ਗੁਰਦਾਸਪੁਰ ਦੇ ਡੀ ਸੀ ਦਫਤਰ ਨੂੰ ਪਾਕਿਸਤਾਨ ਦੀ I S K P ਨਾਂ ਦੀ ਜਥੇਬੰਦੀ ਵੱਲੋਂ ਬੰਬ ਨਾਲ ਉਡਾਉਣ ਦੀ ਇੱਕ ਮੇਲ ਕਰਕੇ ਦਿੱਤੀ ਗਈ ਧਮਕੀ, ਜਿਸ ਦੇ ਚੱਲਦੇ ਪੁਲਿਸ ਵੱਲੋਂ ਡੀ ਸੀ ਕੰਪਲੈਕਸ ਦੀ ਕੀਤੀ ਜਾ ਰਹੀ ਤਲਾਸ਼ੀ। ਪੇਸ਼ ਹੈ ਨਵਾਂ ਜ਼ਮਾਨਾ ਟੀਵੀ ਦੀ ਇੱਕ ਵਿਸ਼ੇਸ਼ ਰਿਪੋਰਟ।
ਅੱਜ ਹੀ ਸਵੇਰੇ ਸਾਢੇ ਕੁ ਅੱਠ ਇੱਕ ਡੀਸੀ ਸਾਹਿਬ ਤੋਂ ਇੱਕ ਆਫੀਸ਼ੀਅਲ ਮੇਲ ਤੇ ਇੱਕ ਥ੍ਰੈਟ ਮੇਲ ਆਈ ਸੀ, ਜਿਸ ਵਿੱਚ ਤਿੰਨ ਬੰਬ ਰੱਖੇ ਹੋਣ ਦੀ ਅ, ਇੱਕ ਇਨਫੋਰਮੇਸ਼ਨ ਆਈ ਸੀ। ਉਹਦੇ ਸਬੰਧ ਵਿੱਚ ਐਸਐਸਪੀ ਦਿੱਤਿਆ ਸਾਹਿਬ ਦੀ ਡਾਇਰੈਕਸ਼ਨ ਤੇ ਤੇ ਡੀਐਸਪੀ ਮਨਹਾਸ ਸਾਹਿਬ, ਡੀਐਸਪੀ ਦੀਨਾਨਗਰ, ਡੀਐਸਪੀ ਸਿਟੀ ਸਾਹਿਬ, ਐਸਐਚਓ ਸਿਟੀ, ਡੀਐਸ ਐਸਐਚਓ ਬਹਿਰਾਮਪੁਰ, ਇਹਨਾਂ ਤੇ ਐਂਟੀ ਐਂਟੀ ਸੈਬੋਟੇਜ ਟੀਮ ਨਾਲ ਅਸੀਂ ਇੱਕ ਸਰਚ ਆਪਰੇਸ਼ਨ ਕੀਤਾ ਹੈ। ਪੂਰਾ ਉੱਪਰ ਚੈਕਿੰਗ ਕੀਤੀ ਗਈ ਹੈ, ਜਿਸ ਵਿੱਚ ਇਹੋ ਜਿਹੀ ਕੋਈ ਵੀ ਹਜੇ ਸ਼ੱਕੀ ਵਿਸਤ- ਅ, ਵਸਤੂ ਮ- ਮਿਲੀ ਨਹੀਂ ਹੈ।
ਸਰ, ਕਿਹਨੂੰ ਧਮਕੀ ਮਿਲੀ ਸੀ ਜੀ?
ਡੀਸੀ ਆਫਿਸ ਸਾਰੇ ਕੰਪਲੈਕਸ ਜੀ।
ਕੋਈ ਏਜੰਸੀ ਤੋਂ ਆਈ ਸੀ?
ਨਹੀਂ, ਇਹ 'ਚ ਜੇ ਇੱਕ ਮੇਲ ਆਈ ਹੈ ਜੀ, ਉਹ ਅਸੀਂ ਸਾਡੀ ਸਾਈਬਰ ਸਟੇਟ ਸਾਈਬਰ ਦੀਆਂ ਟੀਮਾਂ ਹੈਗੀਆਂ ਜੀ, ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਆ ਰਹੀ ਹੈ ਜੀ।
ਕੁਝ ਮਿਲਿਆ ਨਹੀਂ ਸਰ?
ਨਹੀਂ, ਹਜੇ ਕੁਝ ਨਹੀਂ ਮਿਲਿਆ ਜੀ। ਪੀਸਫੁਲੀ ਚੱਲ ਰਿਹਾ ਜੀ ਸਾਰਾ ਕੁਝ ਪੀਸਫੁਲੀ।
ਕਰਮਚਾਰੀਆਂ ਨੂੰ ਵੀ ਕੁਝ ਅਲਰਟ ਕੀਤਾ ਗਿਆ ਜੀ?
ਨਹੀਂ, ਅ, ਹਾਂਜੀ ਹਾਂਜੀ ਇਹ ਚੈਕਿੰਗ ਚੱਲ ਰਹੀ ਹੈ ਕੰਟੀਨਿਊ, ਹਜੇ ਤੱਕ ਪੀਸਫੁਲੀ ਚੱਲ ਰਿਹਾ ਤੇ ਅੱਗੇ ਵੀ ਅਸੀਂ ਪੈਨਿਕ ਕ੍ਰੀਏਟ ਨਾ ਹੋਵੇ ਤੇ ਪਬਲਿਕ ਨੂੰ ਇਹ ਕਰਦੇ ਹਾਂ ਕਿ ਹਜੇ ਇਹੋ ਜਿਹਾ ਕੁਝ ਨਹੀਂ ਹੈ, ਤੁਸੀਂ ਆਪਣਾ ਪੀਸਫੁਲੀ ਕੰਮ ਕਰ ਸਕਦੇ ਹੋ।
ਕਰਮਚਾਰੀ ਛੁੱਟੀ ਕਰਤੀ ਗਈ?
ਨਹੀਂ ਨਹੀਂ, ਇਹ ਛੁੱਟੀ ਦਾ ਕੋਈ ਨਹੀਂ ਜੀ। ਅੱਗੇ ਡੀਸੀ ਸਾਹਿਬ ਦੀ ਡਾਇਰੈਕਸ਼ਨ ਹੋਊਗੀ, ਉਸ ਮੁਤਾਬਕ ਕੰਮ ਕਰਨਗੇ ਜੀ।
Thank you.